ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹਲਕਾ ਭੋਆ ਦੇ ਵਿੱਚ ਅੱਜ ਤਾਰਾਗੜ੍ਹ ਪੁਲਿਸ ਨੇ ਐਸਐਚਓ ਮਨਜੀਤ ਸਿੰਘ ਦੀ ਅਗਵਾਈ ਹੇਠ ਇੱਕ ਨਾਕੇ ਦੌਰਾਨ ਚਾਰ ਵਿਅਕਤੀਆਂ ਨੂੰ 30 ਪੇਟੀਆਂ ਨਾਜਾਇਜ਼ ਸ਼ਰਾਬ ਮਾਰਕਾ ਰਾਇਲ ਸਟੈਗ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸ ਦਈਏ ਕਿ ਇਹ ਲੋਕ ਦੋ ਕਾਰਾਂ ਵਿੱਚ ਸ਼ਰਾਬ ਲੈ ਕੇ ਜਾ ਰਹੇ ਸੀ, ਜੋ ਕਿ ਨਾਕੇ ਦੌਰਾਨ ਤਾਰਾਗੜ੍ਹ ਪੁਲਿਸ ਦੇ ਹੱਥੇ ਚੜ੍ਹ ਗਏ। ਇਸ ਦੀ ਵਧੇਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਹਰਕ੍ਰਿਸ਼ਨ ਸਿੰਘ ਨੇ ਦੱਸਿਆ ਕਿ ਐਸਐਸਪੀ ਪਠਾਨਕੋਟ ਸੁਹੇਲ ਕਾਸਿਮ ਮੀਰ ਆਈਪੀਐਸ ਦੀ ਦਿਸ਼ਾ ਨਿਰਦੇਸ਼ਾਂ ਹੇਠ ਚੋਣਾਂ ਨੂੰ ਸ਼ਾਂਤਮਈ ਤਰੀਕੇ ਨਾਲ ਨਿਪਟਾਉਣ ਦੇ ਲਈ ਇੱਕ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਦੌਰਾਨ ਪੁਲਿਸ ਅਤੇ ਸੀਆਈਏ ਸਟਾਫ ਦੇ ਸਾਂਝੇ ਆਪਰੇਸ਼ਨ ਦੌਰਾਨ ਇਹ ਚਾਰ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਦੋ ਗੱਡੀਆਂ ਦੇ ਵਿੱਚ ਆ ਰਹੇ ਸੀ, ਜਿਸ ਦੇ ਵਿੱਚ 30 ਪੇਟੀਆਂ ਨਾਜਾਇਜ਼ ਸ਼ਰਾਬ ਦੀਆਂ ਕਾਬੂ ਕੀਤੀ ਗਈਆਂ ਨੇ। ਉਹਨਾਂ ਦੱਸਿਆ ਕਿ ਫੜੇ ਗਏ ਮੁਲਜ਼ਮ ਸੁਰਿੰਦਰ ਕੁਮਾਰ, ਜੋਗਿੰਦਰਪਾਲ, ਦਰਸ਼ਨ ਸਿੰਘ, ਅਨੂਪ ਸਿੰਘ ਨੂੰ ਹਿਰਾਸਤ 'ਚ ਲੈ ਲਿਆ ਗਿਆ ਹੈ ਤੇ ਇਹਨਾਂ ਦੇ ਵਿੱਚੋਂ ਸੁਰਿੰਦਰ ਕੁਮਾਰ ਤੇ ਪਹਿਲਾਂ ਵੀ 10 ਐਕਸਾਈਜ਼ ਦੇ ਪਰਚੇ ਦਰਜ ਨੇ। ਉਹਨਾਂ ਕਿਹਾ ਕਿ ਪਤਾ ਕੀਤਾ ਜਾਵੇਗਾ ਕਿ ਇਹ ਨਾਜਾਇਜ਼ ਸ਼ਰਾਬ ਕਿੱਥੋਂ ਆਈ ਹੈ ਅਤੇ ਇਸ ਮਾਮਲੇ ਦੇ ਵਿੱਚ ਤਹਿ ਤੱਕ ਜਾ ਕੇ ਤਫਤੀਸ਼ ਕੀਤੀ ਜਾਵੇਗੀ।
ਐਸਐਸਪੀ ਪਠਾਨਕੋਟ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਲੈਕਸ਼ਨ ਦੇ ਦੌਰਾਨ ਇਲੈਕਸ਼ਨ ਨੂੰ ਸਮੂਥਲੀ ਕਰਾਉਣ ਲਈ ਅਸੀਂ ਜਿਹੜੀ ਆਪਣਾ ਬੜਾ ਸਮੂਥਲੀ ਕਰਾਉਣ ਲਈ ਇੱਕ ਮੁਹਿੰਮ ਵਿੱਢੀ ਹੈ, ਜਿਹਦੇ ਚੱਲਦਿਆਂ ਅੱਜ ਡੀਐਸਪੀ ਨਛੱਤਰ ਸਿੰਘ ਜੀ, ਡੀਐਸਪੀ ਹੈੱਡਕੁਆਟਰ, ਸੀਆਈਏ ਦੀ ਟੀਮ ਅਤੇ ਐਸਐਚਓ ਤਾਰਾਗੜ੍ਹ, ਇਹਨਾਂ ਨੇ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਇੱਕ ਇਹਨਾਂ ਨੂੰ ਸਫਲਤਾ ਮਿਲੀ ਹੈ। ਇਹਨਾਂ ਨੇ 30 ਪੇਟੀਆਂ ਜਿਹੜੀਆਂ ਸ਼ਰਾਬ ਹੈ ਰਾਇਲ ਸਟੈਗ, ਉਹ ਬਰਾਮਦ ਕੀਤੀ ਹੈ। ਇਹ ਜਿਹੜੀ ਸ਼ਰਾਬ ਹੈ, ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀ ਅਸੀਂ ਫੜੇ ਨੇ, ਸੁਰਿੰਦਰ ਕੁਮਾਰ, ਜੋਗਿੰਦਰਪਾਲ, ਦਰਸ਼ਨ ਸਿੰਘ ਅਤੇ ਅਨੂਪ ਸਿੰਘ। ਇਹਨਾਂ ਦੇ ਵਿੱਚੋਂ ਜਿਹੜਾ ਮੇਨ ਹੈ ਉਹ ਸੁਰਿੰਦਰ ਕੁਮਾਰ ਦੋਸ਼ੀ ਆ। ਸੁਰਿੰਦਰ ਕੁਮਾਰ, ਜਿਹਨੂੰ ਡੱਗ ਕਹਿੰਦੇ ਨੇ, ਇਹ ਪਠਾਨਕੋਟ ਦਾ ਰਹਿਣ ਵਾਲਾ। ਇਹਦੇ ਖਿਲਾਫ ਪਹਿਲਾਂ ਵੀ 10 ਐਕਸਾਈਜ਼ ਦੇ ਪਰਚੇ ਦਰਜ ਹੈ। ਇਹ ਆਮ ਤੌਰ ਤੇ ਬਾਹਰੋਂ ਸ਼ਰਾਬ ਲਿਆ ਕੇ ਸਮਗਲ ਕਰਕੇ ਇੱਥੇ ਪਠਾਨਕੋਟ ਦੇ ਵੇਚਦਾ ਹੈ ਅਤੇ ਇੱਥੋਂ ਕਈ ਵਾਰ ਉਹ ਜੰਮੂ ਵੀ ਸਮਗਲ ਕਰਦਾ।
ਸਰ, ਜਿੱਦਾਂ
ਜਿਸ ਦੇ ਸੰਬੰਧ ਵਿੱਚ ਸਾਡੀ ਜਿਹੜੀ ਇਹ ਪੁੱਛਗਿੱਛ ਚੱਲ ਰਹੀ ਆ, ਇਹਨਾਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰਤੀ ਆ, ਜਿਹੜਾ ਪਰਚਾ ਮੁਕੱਦਮਾ ਨੰਬਰ 33 ਅੰਡਰ ਸੈਕਸ਼ਨ 61(1)(14), 78(1)(14), 420, 468, 71 ਦੇ ਆਪਣਾ ਹੀ ਪਰਚਾ ਦਰਜ ਕੀਤਾ। ਇਹਨਾਂ ਜਿਹੜੀਆਂ ਪੇਟੀਆਂ ਨੇ, ਇਹਨਾਂ ਦੇ ਵਿੱਚ ਇਹਨਾਂ ਨੇ 30 ਪੇਟੀਆਂ ਦੇ ਵਿੱਚੋਂ 26 ਦੇ ਜਿਹੜੇ ਹੋਲੋਗ੍ਰਾਮ ਹੈ ਉਹ ਲਾਹੇ ਹੋਏ ਆ।
ਉਹ ਹਾਲੋਗ੍ਰਾਮ ਇਹਨੇ ਲਾਏ ਹੋਏ ਆ ਤਾਂ ਜੋ ਪਤਾ ਨਾ ਲੱਗੇ ਇਹ ਜਿਹੜੀ ਆਪਣਾ ਸ਼ਰਾਬ ਕਿੱਥੋਂ ਆਉਂਦੀ ਹੈ। ਤੋ ਇਹ ਇਹਨਾਂ ਦੇ ਭੁਲੇਖੇ ਨਾਲ ਕਿਤੇ ਚਾਰ ਪੇਟੀਆਂ ਦੇ ਹੋਲੋਗ੍ਰਾਮ ਲਹਿ ਗਏ ਨੇ। ਅਸੀਂ ਉਸ ਸੰਬੰਧ ਵਿੱਚ ਪੜਤਾਲ ਕਰ ਰਹੇ ਹਾਂ ਅਤੇ ਇਹ ਪੜਤਾਲ ਕਰਾਂਗੇ ਕਿ ਇਹ ਸ਼ਰਾਬ ਕਿੱਥੋਂ ਆਈ ਆ ਅਤੇ ਉਹਦੇ ਵਿੱਚ ਜੋ ਵੀ ਠੇਕੇਦਾਰ ਹੋਣਗੇ ਜਾਂ ਜੋ ਵੀ ਇਹਦੇ ਵਿੱਚ ਦੋਸ਼ੀ ਹੋਣਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੂੰ ਕੇਸ ਵਿੱਚ ਨਾਮਜ਼ਦ ਕਰਕੇ ਜਿਹੜੀ ਅਗਲੀ ਤਫਤੀਸ਼ ਸ਼ੁਰੂ ਕੀਤੀ ਜਾਵੇਗੀ ਅਤੇ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਇਸ ਐਕਸਾਈਜ਼ ਦੇ ਉੱਤੇ ਜਿਹੜਾ ਸ਼ਿਕੰਜਾ ਉਹ ਕੱਸਿਆ ਰਹੇਗਾ।
ਸਰ, ਕਿਸੇ ਨਾਕੇ ਦੌਰਾਨ ਫੜਿਆ ਤੇ ਕੋਈ ਵਾਹਨ ਵੀ ਸੀਗਾ ਜਿਹਦੇ ਵਿੱਚ ਸੀਗੀ?
ਇਹਦੇ ਵਿੱਚ ਜਿਹੜੀਆਂ ਆਪਣਾ ਇੱਕ ਨਾਕੇ ਦੇ ਦੌਰਾਨ ਅਸੀਂ ਜਿਹੜਾ ਰੇਲਵੇ ਸਟੇਸ਼ਨ, ਰੇਲਵੇ ਫਾਟਕ 'ਤੇ ਨਾਕਾ ਸੀ, ਉੱਥੋਂ ਅਸੀਂ ਫੜਿਆ। ਇਹਦੇ ਵਿੱਚ ਦੋ ਗੱਡੀਆਂ, ਇੱਕ ਬਰੀਜ਼ਾ ਤੇ ਇੱਕ ਸਵਿਫਟ, ਇਹ ਬਰਾਮਦ ਹੋਈਆਂ। ਬਰੀਜ਼ਾ ਵਿੱਚੋਂ ਜਿਹੜੀਆਂ 20 ਪੇਟੀਆਂ ਤੇ ਸਵਿਫਟ ਵਿੱਚੋਂ ਜਿਹੜੀਆਂ 10 ਪੇਟੀਆਂ ਬਰਾਮਦ ਹੋਈਆਂ। ਤੋ ਇਸੇ ਹੀ ਜਿਹੜੀਆਂ ਆਪਣਾ ਸ਼ਰਾਬ ਬਰਾਮਦ ਕਰਕੇ ਅਸੀਂ ਪਰਚਾ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਇਹਦੇ ਅਸੀਂ ਬੈਕਵਰਡ ਅਤੇ ਫਾਰਵਰਡ ਲਿੰਕਸ ਬਾਰੇ ਪਤਾ ਕਰਕੇ ਇਹਦੀ ਡੂੰਘਾਈ ਤੱਕ ਪੜਤਾਲ ਕਰਾਂਗੇ ਅਤੇ ਸਮਗਲਰਾਂ ਨੂੰ ਨੱਥ ਪਾਈ ਜਾਵੇਗੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।